ਚੀਜ਼ ਆ ਗਏ ਫੇਸ਼ੀਅਲ ਕਿੱਟਾਂ। ਫੇਸ਼ੀਅਲ ਕਿੱਟਾਂ ਕਿੰਨੇ ਕਿੰਨੇ ਦੀਆਂ ਪੈਣੀਆਂ? ਪੰਜਾਹ ਪੰਜਾਹ ਰੁਪਏ।
ਓਕੇ ਬਾਈ।
ਡੇਢ ਦੋ ਸੌ ਰੁਪਏ ਐਮ ਆਰ ਪੀ, ਆਸਤਾ ਬੇਰੀ ਕੰਪਨੀ, ਪੰਜਾਹ ਰੁਪਏ। ਲੈ ਜਾਓ ਜਿੰਨਾ ਮਰਜ਼ੀ।
ਓਕੇ ਬਾਈ।
ਆ ਬੋਨੀ ਨਿੱਪਲ ਦਾ ਬਾਕਸ ਹੈਗਾ, ਪੰਦਰਾਂ ਪੀਸ ਦਾ ਬਾਕਸ ਹੈ, ਪੰਦਰਾਂ ਰੁਪਏ ਪਰ ਪੀਸ ਦੇ ਉੱਤੇ ਐਮ ਆਰ ਪੀ ਹੈ।
ਹਾਂਜੀ। ਓਕੇ। ਓ
ਤੁਹਾਨੂੰ ਪੈਣਾ ਪਚਵੰਜਾ ਰੁਪਏ ਦਾ ਡੱਬਾ।
ਕਿੰਨੇ ਦਾ ਪੈ ਗਿਆ ਪੀਸ?
ਪਚਵੰਜਾ ਰੁਪਏ ਦਾ ਡੱਬਾ ਤੁਹਾਨੂੰ ਤਿੰਨ ਚਾਰ ਰੁਪਏ ਦਾ ਪੀਸ ਪੈ ਗਿਆ। ਕੰਪਨੀ ਦਾ ਫੇਸ ਫੇਸ ਵਾਸ਼ ਹੈ ਐਂਟੀ ਐਕਨੇ।
ਓਕੇ ਵੀਰੇ।
ਐਂਟੀ ਐਕਨੇ ਤੁਹਾਨੂੰ ਕਿੰਨੇ ਦਾ ਪੈਣਾ? ਪੰਜਾਹ ਪਰਸੈਂਟ ਲੈਸ ਤੇ। ਇਹ ਦੇਖੋ ਐਨਜੋ ਹੈ, ਤੁਹਾਨੂੰ ਕਿੰਨੇ ਦੀ ਪੈਣੀ? ਸੱਠ ਰੁਪਏ ਦੀ।
ਓਕੇ ਵੀਰੇ।
ਅੱਠ ਸੌ ਰੁਪਏ ਐਮ ਆਰ ਪੀ, ਤੁਹਾਨੂੰ ਪੈਣੀ ਨੱਬੇ ਰੁਪਏ ਦੀ।
ਹਾਂਜੀ।
ਉਸ ਤੋਂ ਬਾਅਦ ਇਹ ਕੱਜਲ ਆ ਗਿਆ ਰਿਵੋਲਵਿੰਗ। ਰਿਵੋਲਵਿੰਗ ਕੱਜਲ ਹੈ ਛੱਤੀ ਰੁਪਏ ਦਰਜਨ। ਤਿੰਨ ਰੁਪਏ ਦਾ ਕੱਜਲ ਹੈ, ਵੀਹ ਰੁਪਏ ਦਾ ਸੇਲ ਹੁੰਦਾ।
ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੋਸਮੈਟਿਕ ਦਾ ਤੁਹਾਨੂੰ ਹੋਰ ਸਮਾਨ ਸਮਾਨ ਦਿਖਾਉਂਦੇ ਹਾਂ। ਆਪਾਂ ਸਾਗਰ ਕੋਲ ਆਏ ਸੀ। ਸਾਰਾ ਸਮਾਨ ਕੰਪਨੀ ਦਾ, ਰੇਟ ਸੁਣ ਕੇ ਹੈਰਾਨ ਰਹਿ ਜਾਓਗੇ।
ਐਨਜੋ, ਕੈਰਾਟਿਨ, ਜਿਹੜੀ ਮਰਜ਼ੀ ਸਪਾ ਲਓ, ਸੱਤ ਅੱਠ ਸੌ ਰੁਪਏ ਐਮ ਆਰ ਪੀ ਹੈ, ਤੁਹਾਨੂੰ ਪੈਣੀ ਨੱਬੇ ਰੁਪਏ ਦੀ।
ਹਾਂਜੀ ਵੀਰੇ। ਓਕੇ ਵੀਰੇ।
ਅੱਠ ਸੌ ਰੁਪਏ ਐਮ ਆਰ ਪੀ, ਤੁਹਾਨੂੰ ਪੈਣੀ ਨੱਬੇ ਰੁਪਏ ਦੀ।
ਹਾਂਜੀ।
ਕੰਪਨੀ ਦਾ ਫੇਸ ਫੇਸ ਵਾਸ਼ ਹੈ ਐਂਟੀ ਐਕਨੇ।
ਓਕੇ ਵੀਰੇ।
ਐਂਟੀ ਐਕਨੇ ਤੁਹਾਨੂੰ ਕਿੰਨੇ ਦਾ ਪੈਣਾ? ਪੰਜਾਹ ਪਰਸੈਂਟ ਲੈਸ ਤੇ। ਆਇਲ ਆ ਗਿਆ ਜੈਸਮਿਨ ਆਮਲਾ, ਪੰਜਾਹ ਪਰਸੈਂਟ ਲੈਸ, ਛੱਬੀ ਵਾਲਾ ਤੁਹਾਨੂੰ ਪੈਣਾ ਤੇਰਾਂ ਰੁਪਏ ਦਾ।
ਹਾਂਜੀ। ਓ ਓਕੇ ਬਾਈ।
ਇਹਦੇ ਵਿੱਚ ਤੁਹਾਨੂੰ ਅੱਧਾ ਕਿਲੋ, ਪਾਈਆ, ਤਿੰਨ ਸੌ ਗ੍ਰਾਮ, ਢਾਈ ਸੌ ਗ੍ਰਾਮ ਸਾਰੇ ਹੈਗੇ ਆ। ਸੌ ਵਾਲਾ ਪੰਜਾਹ ਰੁਪਏ ਦਾ। ਇਹ ਦੇਖੋ, ਇਹ ਬੋਨੀ ਨਿੱਪਲ ਦਾ ਬਾਕਸ ਹੈਗਾ, ਪੰਦਰਾਂ ਪੀਸ ਦਾ ਬਾਕਸ ਹੈ, ਪੰਦਰਾਂ ਰੁਪਏ ਪਰ ਪੀਸ ਦੇ ਉੱਤੇ ਐਮ ਆਰ ਪੀ ਹੈ।
ਹਾਂਜੀ। ਓਕੇ। ਓ
ਤੁਹਾਨੂੰ ਪੈਣਾ ਪਚਵੰਜਾ ਰੁਪਏ ਦਾ ਡੱਬਾ।
ਕਿੰਨੇ ਦਾ ਪੈ ਗਿਆ ਪੀਸ?
ਪਚਵੰਜਾ ਰੁਪਏ ਦਾ ਡੱਬਾ ਤੁਹਾਨੂੰ ਤਿੰਨ ਚਾਰ ਰੁਪਏ ਦਾ ਪੀਸ ਪੈ ਗਿਆ। ਠੀਕ ਹੈ, ਪੰਦਰਾਂ ਪੀਸ ਦਾ ਡੱਬਾ ਪਚਵੰਜਾ ਰੁਪਏ ਦਾ।
ਓਕੇ।
ਇਹ ਦੇਖੋ ਐਨਜੋ ਹੈ, ਤੁਹਾਨੂੰ ਕਿੰਨੇ ਦੀ ਪੈਣੀ? ਸੱਠ ਰੁਪਏ ਦੀ।
ਠੀਕ ਆ ਬਾਈ।
ਸੱਠ ਰੁਪਏ ਦੀ ਐਨਜੋ ਹੈ। ਤੁਹਾਡੀ ਹਾਂ ਤੁਹਾਡੀ ਦੁਕਾਨਦਾਰੀ ਹੈ, ਤੁਸੀਂ ਕਿੰਨੇ ਦਾ ਸੇਲ ਕਰਨਾ।
ਨਹੀਂ, ਇੱਕ ਸੌ ਵੀਹ ਤੀਹ ਰੁਪਏ ਦੀ ਮਿਲਦੀ ਹੈ ਬਾਜ਼ਾਰ 'ਚੋਂ ਨਾ।
ਹੁਣ ਇੱਕ ਲਿਪਸਟਿਕ ਹੈ, ਇੱਕ ਦੇ ਉੱਤੇ ਇੱਕ ਸੌ ਅੱਸੀ ਰੁਪਏ ਐਮ ਆਰ ਪੀ ਹੈ, ਇੱਕ ਸੌ ਪਚੱਤਰ ਪਰ ਪੀਸ, ਦੋ ਹਜ਼ਾਰ ਸਤਾਈ ਅਠਾਈ ਤੱਕ ਵੈਲਿਡ।
ਓਕੇ ਬਾਈ।
ਤੁਹਾਨੂੰ ਕਿੰਨੇ ਦਾ ਪੈਣਾ? ਪੱਚੀ ਰੁਪਏ ਦਾ ਪੀਸ।
ਓਕੇ ਬਾਈ।
ਇੱਕ ਸੌ ਪਚੱਤਰ ਵਾਲਾ ਪੱਚੀ ਰੁਪਏ। ਤੁਸੀਂ ਆਪ ਸਮਝਦਾਰ ਹੋ, ਇੱਕ ਨਾਲ ਇੱਕ ਸੇਲ ਕਰਨਾ ਹੈ। ਲਿਪਸਟਿਕ ਆ ਗਈ, ਤੁਹਾਨੂੰ ਪੂਰਾ ਡੱਬਾ ਕਿੰਨੇ ਦਾ ਪੈਣਾ? ਸੱਠ ਰੁਪਏ ਦਾ।
ਓਕੇ।
ਪੰਜ ਰੁਪਏ ਤੋਂ ਸਸਤੀ ਪੈ ਗਈ, ਤੁਸੀਂ ਵੀਹ ਰੁਪਏ ਹੀ ਸੇਲ ਕਰਨੀ ਹੈ।
ਠੀਕ ਆ ਬਾਈ।
ਠੀਕ ਹੋ ਗਿਆ। ਫੇਸ ਵਾਸ਼ ਆ ਗਏ V L C C, ਇੱਕ ਤੇ ਦੋ ਸੌ ਤੀਹ ਰੁਪਏ ਐਮ ਆਰ ਪੀ ਹੈ।
ਹਾਂ ਬਾਈ। ਓਕੇ ਵੀਰੇ।
ਠੀਕ ਹੋ ਗਿਆ। ਤੁਹਾਨੂੰ ਕਿੰਨੇ ਦਾ ਪੈਣਾ? ਪਚਵੰਜਾ ਰੁਪਏ ਦਾ।
ਪਚਵੰਜਾ ਰੁਪਏ ਦਾ।
ਪਚਵੰਜਾ ਰੁਪਏ ਦਾ ਪੀਸ ਹੈ ਦੋ ਸੌ ਤੀਹ ਵਾਲਾ। ਕੋਈ ਵੀ ਚੀਜ਼ ਫੜ ਲਓ। ਇਹ ਸਕਰਬ ਹੈ ਦੋ ਸੌ ਵਾਲਾ, ਕਿੰਨੇ ਦਾ ਪੈਣਾ? ਪੰਤਾਲੀ ਰੁਪਏ ਦਾ।
ਓਕੇ ਬਾਈ।
ਹਨਾ, ਪਿੰਕ ਐਂਡ ਬਲੂ ਕੰਪਨੀ the scrub ਹੈ, ਕੋਈ ਦਿੱਲੀ ਮੇਡ ਨਹੀਂ ਹੈਗੀ ਕੋਈ ਚੀਜ਼। ਹੁਣ ਕਈ ਦੁਕਾਨਦਾਰਾਂ ਨੂੰ ਇੰਨਾ ਨਹੀਂ ਪਤਾ ਜਿਹੜੇ ਨਵੇਂ ਨੇ, ਹਨਾ। ਜੇ ਕਿਸੇ ਨੂੰ ਨਹੀਂ ਨੌਲੇਜ ਤੇ ਭਰਾ ਗਲਤ ਕਮੈਂਟ ਨਾ ਕਰਿਆ ਕਰੋ। ਹੁਣ ਇਹ ਕੰਪਨੀ ਦੇ ਸੌਦੇ ਆ, ਮੈਂ ਘਰ ਨਹੀਂ ਬਣਾਏ।
ਹਨਾ। ਆ ਦਿੱਲੀੋਂ ਵੀ ਨਹੀਂ ਸੌਦੇ ਮਿਲਦੇ ਆ ਕੰਪਨੀਆਂ ਦੇ, ਹਨਾ।
ਇਹ ਤਾਂ ਹੈ, ਇਹ ਤਾਂ ਹੈ ਬਾਈ,
ਤੇ ਆਪਾਂ ਡੁਪਲੀਕੇਟ ਚੀਜ਼ ਆਨਲਾਈਨ ਨਹੀਂ ਪਾ ਸਕਦੇ, ਸਭ ਤੋਂ ਵੱਡੀ ਗੱਲ ਹੈ, ਹਨਾ।
ਇਹ ਤਾਂ ਹੈ।
ਕੰਪਨੀਆਂ ਨੇ ਬੜਾ ਬੜਾ ਪੈਸਾ ਲਾਇਆ ਦਾ। ਮੇਰੇ ਕੋਲ ਰਿਪੀਟ ਕਸਟਮਰ ਤਾਂ ਜੁੜਿਆ ਹੋਇਆ, ਦਸ ਦਸ ਸਾਲ ਤੋਂ ਕੰਮ ਕਰ ਰਹੇ ਆ, ਰੇਟ ਲੈ ਕੇ ਜਾ ਰਹੇ ਆਪਣੇ ਤੋਂ, ਹਨਾ।
ਹੂੰ ਇਹ ਤਾਂ ਹੈ।
ਤਾਂ ਹੀ ਰਸ਼ ਲੱਗਾ ਰਹਿੰਦਾ ਚੌਵੀ ਘੰਟੇ। ਇਹ ਦੇਖੋ, ਉਸ ਤੋਂ ਬਾਅਦ ਇਹ ਕੱਜਲ ਆ ਗਿਆ ਰਿਵੋਲਵਿੰਗ, ਰਿਵੋਲਵਿੰਗ ਕੱਜਲ ਹੈ ਛੱਤੀ ਰੁਪਏ ਦਰਜਨ, ਤਿੰਨ ਰੁਪਏ ਦਾ ਕੱਜਲ ਹੈ, ਵੀਹ ਰੁਪਏ ਦਾ ਸੇਲ ਹੁੰਦਾ।
ਓਕੇ,
ਠੀਕ ਹੈ ਜੀ। ਇਹ ਗਾਹਕ ਮਾਲ ਕਢਾ ਰਿਹਾ ਸਾਰਾ, ਤੁਹਾਨੂੰ ਇਹੀ ਮਾਲ ਚ ਦਿਖਾ ਦਿੰਨੇ ਆ।
ਠੀਕ ਆ ਵੀਰੇ। ਓਕੇ ਬਾਈ।
ਆ ਲਿਪ ਲਾਈਨ, ਲਿਪ ਬਾਮ ਹੈ, ਅੜਤਾਲੀ ਪੀਸ ਦਾ ਬਾਕਸ ਹੈ, ਡੇਢ ਸੌ ਰੁਪਏ ਦਾ।
ਹਾਂ ਬਾਈ। ਹਾਂ, ਓਕੇ
ਤੁਸੀਂ ਚਾਰ ਸੌ ਅੱਸੀ ਦਾ ਸੇਲ ਕਰਨਾ, ਚਾਰ ਸੌ ਅੱਸੀ ਦਾ ਸੇਲ ਕਰਨਾ, ਤੁਹਾਨੂੰ ਕਿੰਨਾ ਦਾ ਪਿਆ?
ਓਕੇ
ਡੇਢ ਸੌ ਰੁਪਏ।
ਓਕੇ ਵੀਰੇ।
ਆ ਚਾਰਕੋਲ ਮਾਸਕ ਆ ਗਿਆ ਵਧੀਆ ਕੰਪਨੀ ਦਾ, ਤੀਹ ਰੁਪਏ ਦਾ, ਹਨਾ, ਦਿੱਲੀ ਮੇਡ ਨਹੀਂ ਹੈਗਾ।
ਓਕੇ ਓਕੇ ਓਕੇ
ਇਹ ਦੇਖੋ, ਆ ਪਾਊਚਿਸ ਆ ਗਏ, ਫੇਸ਼ੀਅਲ ਕਿੱਟਾਂ। ਫੇਸ਼ੀਅਲ ਕਿੱਟਾਂ ਕਿੰਨੇ ਕਿੰਨੇ ਦੀਆਂ ਪੈਣੀਆਂ? ਪੰਜਾਹ ਪੰਜਾਹ ਰੁਪਏ, ਡੇਢ ਦੋ ਸੌ ਰੁਪਏ ਐਮ ਆਰ ਪੀ, ਆਸਤਾ ਬੇਰੀ ਕੰਪਨੀ ਪੰਜਾਹ ਰੁਪਏ, ਲੈ ਜਾਓ ਜਿੰਨਾ ਮਰਜ਼ੀ।
ਓਕੇ ਬਾਈ। ਓਕੇ ਵੀਰੇ।